ਕਲੋਨੀ ਦਾ ਕਿ ਉੱਥੋਂ ਕਿ- ਕਿਸੇ ਪੱਤਰਕਾਰ ਨੇ ਕੋਈ ਪੈਸੇ ਵਗੈਰਾ ਲਏ, ਗੱਲੇ ਚੋਂ ਕੱਢੇ, ਬਲੈਕਮੇਲ ਵਗੈਰਾ ਦਾ, ਤੇ ਉਹ ਕੀ ਮਾਮਲਾ ਤੇ ਤੁਹਾਡੇ ਵੱਲੋਂ ਕੀ ਸ਼ਿਕਾਇਤ ਆਈ ਹੈ ਉਹ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਕੱਲ੍ਹ ਸ਼ਾਮੀ ਇੱਕ ਕੰਪਲੇਂਟ ਜਿਹੜੀ ਹੈ ਡਿਵੀਜ਼ਨ ਨੰਬਰ ਸੱਤ ਥਾਣੇ ਦੇ ਵਿੱਚ ਸੰਜੇ ਸ਼ਰਮਾ ਸਨ of Jagdish Sharma, ਅਸੀਂ ਗੀਤਾ ਨਗਰ, ਇਹਨਾਂ ਨੇ ਦਿੱਤੀ ਹੈ। ਇਹਨਾਂ ਨੇ ਇੱਕ ਪ੍ਰੈਸ ਰਿਪੋਰਟਰ ਹੈਗੇ ਨੇ ਵਿਸ਼ਾਲ ਕਪੂਰ, ਉਹਨਾਂ ਦੇ ਅਗੇਂਸਟ ਇਹ ਕੰਪਲੇਂਟ ਦਿੱਤੀ ਹੈ ਕਿ ਇਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਹੈ, ਪਲੱਸ ਮੇਰੇ ਨਾਲ ਕੁਛ ਇਹਨਾਂ ਨੇ ਬਲੈਕਮੇਲਿੰਗ ਕਰਕੇ ਕੁਛ ਪੈਸੇ ਵਗੈਰਾ ਲਏ ਨੇ ਮੇਰੇ ਕੋਲ। ਤਾਂ ਉਹ ਕੰਪਲੇਂਟ ਆ ਗਈ ਹੈ ਸਾਡੇ ਕੋਲ ਤੇ ਅਸੀਂ ਉਹ ਕੰਪਲੇਂਟ ਦੇ ਆਧਾਰ ਦੇ ਉੱਤੇ ਉਹਦੀ ਪੜਤਾਲ ਪ੍ਰੀਲਿਮਿਨਰੀ ਤੌਰ ਦੇ ਉੱਤੇ ਕਰ ਰਹੇ ਹਾਂ ਔਰ ਜੋ ਸਹੀ ਹੋ ਗਿਆ, ਅ, ਪੜਤਾਲ ਤੋਂ ਬਾਅਦ ਜੋ ਵੀ ਚੀਜ਼ਾਂ ਸਾਹਮਣੇ ਆਉਣਗੀਆਂ, ਉਹਨਾਂ ਦੇ ਆਧਾਰ ਦੇ ਉੱਤੇ ਜੋ ਯੋਗ ਕਾਰਵਾਈ ਬਣਦੀ ਹੋਏਗੀ ਉਹ ਜ਼ਰੂਰ ਕੀਤੀ ਜਾਵੇਗੀ।
ਕਿੰਨੇ ਕੁ ਬੰਦਿਆਂ ਨੇ ਕੰਪਲੇਂਟ ਵਗੈਰਾ ਕੀਤੀ ਹੈ ਜੀ ਇਹ?
ਅਜੇ ਤੱਕ ਸਾਡੇ ਕੋਲ ਇੱਕੋ ਹੀ ਵਿਅਕਤੀ ਨੇ ਕੰਪਲੇਂਟ ਕੀਤੀ ਹੈ, ਬਟ ਕੁਛ ਇੱਕ ਲੋਕਾਂ ਨੇ ਅ, ਅਜੇ ਵਰਬਲ ਤੌਰ ਦੇ ਉੱਤੇ ਅ, ਆ ਕੇ ਸਪੋਰਟ ਕਰਦੇ ਨੇ ਉਹਨਾਂ ਨੂੰ, ਉਹਨਾਂ ਦਾ ਵੀ ਕੋਈ ਮਸਲਾ ਹੈ, but we will verify the things first ਔਰ ਜੋ ਸਹੀ ਕਾਰਵਾਈ ਬਣਦੀ ਹੋਏਗੀ ਉਹ ਦੇਖ ਕੇ ਜ਼ਰੂਰ ਕੀਤੀ ਜਾਏਗੀ।
ਸਰ, ਕੱਪੜੇ ਉਤਾਰਨ ਦੀ ਗੱਲ ਵੀ ਕਹੀ ਗਈ ਹੈ ਕਿ ਉੱਥੇ ਪੱਤਰਕਾਰ ਵੱਲੋਂ ਕੱਪੜੇ ਉਤਾਰ ਕੇ ਤਲਾਸ਼ੀ ਦਿੱਤੀ ਗਈ।
ਮੈਂ ਤੁਹਾਨੂੰ ਇਹੀ ਪਹਿਲਾਂ ਵੀ ਕਿਹਾ ਹੈ ਕਿ ਉਹਨਾਂ ਨੇ ਜੋ ਜੋ ਐਲੀਗੇਸ਼ਨਸ ਲਗਾਏ ਨੇ, ਤਾਂ ਉਹ ਐਲੀਗੇਸ਼ਨਸ ਦੇ ਆਧਾਰ ਦੇ ਉੱਪਰ ਇਹਦੇ ਵਿੱਚ ਜਿਹੜੀ ਇਹ ਕਾਰਵਾਈ ਕੀਤੀ ਜਾਏਗੀ, ਦੇਖ ਕੇ ਕਿ ਕੀ ਇਹਨਾਂ ਦਾ ਅਹ, ਕੀ ਸੱਚ ਹੈ ਔਰ ਕੀ ਝੂਠ ਹੈ, ਕਿਉਂਕਿ ਬੜੀਆਂ ਚੀਜ਼ਾਂ ਹੁੰਦੀਆਂ ਨੇ, ਜਦੋਂ ਤੱਕ ਉਹਨਾਂ ਨੂੰ ਪ੍ਰੋਪਰਲੀ ਅਸੀਂ ਵੈਰੀਫਾਈ ਨਾ ਕਰੀਏ ਉਦੋਂ ਤੱਕ ਅਸੀਂ ਅਹ, ਤੁਹਾਨੂੰ ਕੋਈ ਵੀ ਗੱਲ ਠੋਸ ਤਰੀਕੇ ਨਾਲ ਨਹੀਂ ਦੱਸ ਸਕਦੇ। But still we are verifying the first. I have deployed S H O division number ਸੱਤ, ਉਹਨਾਂ ਦੀ ਡਿਊਟੀ ਲਗਾਈ ਹੈ। ਉਸ ਤੋਂ ਬਾਅਦ ਜੋ ਵੀ ਹੈ, ਬੜੀ ਜਲਦੀ ਜੋ ਹੈ ਸਹੀ ਕਾਰਵਾਈ ਜੋ ਬਣਦੀ ਹੈ ਉਹ ਜ਼ਰੂਰ ਕੀਤੀ ਜਾਏਗੀ।
ਕੁਛ ਨਾ ਕੱਲ੍ਹ ਦੀਆਂ ਭਾਜੀ ਅ, ਅ, ਬਕਾਇਦਾ ਵੀਡੀਓ ਪ੍ਰੋਵਾਈਡ ਕੀਤੀਆਂ ਗਈਆਂ ਕੰਪਲੇਂਟ ਦੇ ਨਾਲ, ਉਹਦੇ ਵਿੱਚ ਵੈਰੀਫਾਈ ਕਰ ਇਹ ਮੌਕੇ ਦੇ ਉੱਤੇ ਕੱਪੜੇ ਲੁਹਾ ਰਿਹਾ ਇੱਕ ਪਰਸਨ ਦੇ, ਜਿਹੜਾ ਇਲਜ਼ਾਮ ਲਗਾ ਰਿਹਾ, ਇਹ ਕਾਨੂੰਨ ਦੇ ਤਹਿਤ ਇਹ ਵਾਜਿਬ ਹੈ?
ਮੈਂ ਉਹੀ ਤੁਹਾਨੂੰ ਰਿਕੁਐਸਟ ਕੀਤੀ ਹੈ ਕਿ ਜੋ ਵੀ ਉਸ ਬੰਦੇ ਨੇ ਜੋ ਵੀ ਕੰਪਲੇਂਟ ਆਪਣੀ ਦਿੱਤੀ ਹੈ, ਜਦੋਂ ਤੱਕ ਅਸੀਂ ਉਹਦੀ ਚੀਜ਼ ਦੀ ਅਥੈਂਟਿਸਿਟੀ ਇੱਕ ਵਾਰੀ ਦੇਖਾਂਗੇ, ਅਥੈਂਟਿਸਿਟੀ ਦੇਖ ਕੇ, ਅਜੇ ਤਾਂ ਕੱਲ੍ਹ ਰਾਤ ਹੀ ਅੱਠ ਸਾਢੇ ਅੱਠ ਵਜੇ ਦੇ ਕਰੀਬ ਦਾ ਮੇਰਾ ਖਿਆਲ ਹੈ ਇਹ ਮਾਮਲਾ ਹੈਗਾ, ਤੇ ਹੁਣ ਅਸੀਂ ਅ, ਇਹਨੂੰ ਥੋਰਲੀ ਇਨਵੈਸਟੀਗੇਟ ਇੱਕ ਵਾਰੀ ਪ੍ਰੀਲਿਮਿਨਰੀ ਤੌਰ ਦੇ ਉੱਤੇ ਕਰਕੇ ਜੋ ਸਹੀ ਕਾਰਵਾਈ ਹੈ ਉਹ ਜ਼ਰੂਰ ਕੀਤੀ ਜਾਏਗੀ।
ਓਕੇ।
ਭਾਜੀ, ਪਹਿਲਾਂ ਤਾਂ ਮੈਂ ਗੱਲ ਕਹਿਣਾ ਚਾਹਾਂਗਾ ਕਿ ਨਾ ਤਾਂ ਮੈਂ ਕੋਈ ਪੱਤਰਕਾਰ ਹਾਂ, ਮੈਂ ਹਰ ਵਾਰੀ ਕਹਿੰਦਾ ਮੈਂ ਸਮਾਜ ਸੇਵੀ ਪੱਤਰਕਾਰ ਹਾਂ। ਪੱਤਰਕਾਰ ਤੁਸੀਂ ਸਾਰੇ ਖੜੇ ਹੋ, ਤੁਹਾਡਾ ਸਾਰਿਆਂ ਦਾ ਇੱਥੇ ਆਏ ਅ, ਜਿੰਨੇ ਵੀ ਪੱਤਰਕਾਰ ਭਾਈਚਾਰਾ, ਦਿਲ ਦੀ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਜਿਹੜੇ ਅਸਲ 'ਚ ਖਬਰ ਕਰਕੇ ਪ੍ਰਸ਼ਾਸਨ ਤੱਕ ਤੇ ਪਾਰਟੀਆਂ ਤੱਕ ਪਹੁੰਚਾਉਂਦੇ ਨੇ। ਪੱਤਰਕਾਰ ਦਾ ਕੰਮ ਹੁੰਦਾ ਹੈ ਲੋਕਾਂ ਦੇ ਦੁੱਖ ਤੇ ਲੋਕਾਂ ਦੀਆਂ ਗੱਲਾਂ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕੋਲ ਪਹੁੰਚਾਉਣਾ ਤੇ ਵੱਡੇ ਅਫਸਰਾਂ ਕੋਲ ਤੇ ਰਾਜਨੀਤੀਆਂ ਕੋਲ।
ਤੇ ਪੱਤਰਕਾਰਾਂ ਦਾ ਇਹ ਕੰਮ ਨਹੀਂ ਕਿ ਕਿਸੇ ਨੂੰ ਪੱਤਰਕਾਰੀ ਦੀ ਆੜ ਦੇ ਵਿੱਚ ਬਲੈਕਮੇਲ ਕਰਨਾ, ਜੋ ਕਿ ਇੱਕ ਪੱਤਰਕਾਰ, ਮੈਂ ਉਹਨੂੰ ਪੱਤਰਕਾਰ ਕਾਹਦੇ ਵਾਸਤੇ ਕਹੂੰਗਾ, ਇੱਕ ਫੁੱਦੂ ਜਿਹਾ ਬੰਦਾ ਜਿਹਨੇ ਬਲੈਕਮੇਲਰੀ ਵਾਲਾ ਸਿਸਟਮ ਸਟਾਰਟ ਕੀਤਾ ਹੋਇਆ, ਜਿਹਦਾ ਨਾਮ ਵਿਸ਼ਾਲ ਕਪੂਰ ਹੈ, ਜਿਹਦੇ ਵੀਡੀਓ ਸ਼ਨੀਵਾਰ ਨੂੰ ਖਬਰ ਕਰਦਾ ਹੈ। ਤੁਸੀਂ ਵੀ ਪੱਤਰਕਾਰ ਭਾਈਚਾਰਾ ਖੜੇ ਹੋ, ਜੇ ਤੁਸੀਂ ਖਬਰ ਕਰਦੇ ਹੋ ਤੇ ਖਬਰ ਕਿੰਨੀ ਦੇਰ ਬਾਅਦ ਚਲਾ ਦੋਗੇ? ਕਿੰਨੀ ਦੇਰ ਬਾਅਦ ਚਲਾ ਦੋਗੇ ਖਬਰ? ਇੱਕ ਦਿਨ ਚਲਾ ਦੋਗੇ, ਜੇ ਦਿੱਕਤ ਆਏਗੀ ਅਗਲੇ ਦਿਨ ਚਲਾ ਦੋਗੇ। ਇਹ ਥੋੜੀ ਨਾ ਹੈ ਕਿ ਖਬਰ ਕਰ ਲਈ ਤੇ ਖਬਰ ਕਰਕੇ ਆਪਣੇ ਕੋਲ ਪੈਂਡਿੰਗ ਰੱਖ ਲਈ, ਜਦੋਂ ਪਤਾ ਲੱਗਿਆ ਕਿ ਰੋਲਾ ਪੈਣ ਵਾਲਾ ਤੇ ਖਬਰ ਚਲਾਤੀ। ਸ਼ਨੀਵਾਰ ਨੂੰ ਖਬਰ ਹੁੰਦੀ ਹੈ, ਸ਼ਨੀਵਾਰ ਨੂੰ ਚੱਲਦੀ ਨਹੀਂ, ਐਤਵਾਰ ਨੂੰ ਵੀ ਨਹੀਂ ਚੱਲਦੀ। ਸੋਮਵਾਰ ਨੂੰ ਪਰਿਵਾਰ ਦਾ ਫੋਨ ਆਂਦਾ ਮੇਰੇ ਕੋਲ, ਪਰਿਵਾਰ ਦਾ ਫੋਨ ਆਂਦਾ ਕਿ ਵੀ ਨਿਊਜ਼ भारत से रोहित जी बोल रहे हो, जो चीटे के ऊपर लगाम डालने के लिए आप खबर करते हो। मैं कहा हाँ जी रोहित बोल रहे हैं जी। हमारे पास सबूत है, विशाल कपूर ने बहुत गलत किया है, जो कि उसने गले में भी उसके साथ के ਬੰਦੇ ਜੋ ਵੀਡੀਓ ਵੀ ਪ੍ਰੋਵਾਈਡ ਕੀਤੀ ਹੈ, ਸਾਡੇ ਕੋਲ ਵੀਡੀਓ ਸਾਰੀਆਂ ਹੈਗੀਆਂ, ਕਿਸ ਤਰੀਕੇ ਦੇ ਨਾਲ ਇੱਕ ਪੱਤਰਕਾਰੀ ਦੀ ਆੜ ਦੇ ਵਿੱਚ ਗੁੰਡਾਗਰਦੀ ਕਰਕੇ ਕਿਸੇ ਦੇ ਕੱਪੜੇ ਉਤਰਵਾਉਣਾ, ਇਹ ਕਿਸੇ ਪੱਤਰਕਾਰ ਦਾ ਹੱਕ ਹੈ? ਪੁਲਿਸ ਪ੍ਰਸ਼ਾਸਨ ਬੈਠਾ ਹੈ, ਪੁਲਿਸ ਪ੍ਰਸ਼ਾਸਨ ਨੂੰ ਦੱਸੋ ਜੇ ਕਿੱਥੇ ਕੋਈ ਦੋ ਨੰਬਰ ਦਾ ਕੰਮ ਹੋ ਰਿਹਾ ਹੈ ਜਾਂ ਕਿੱਥੇ ਨਸ਼ਾ ਵਿਕ ਰਿਹਾ ਹੈ। ਪੱਤਰਕਾਰ ਆਪਣੀ ਖਬਰ ਕਰੇਗਾ, ਪੁਲਿਸ ਪ੍ਰਸ਼ਾਸਨ ਨੂੰ ਬੁਲਾ ਕੇ ਕਰੇਗਾ। ਇਹੀ ਨਹੀਂ ਕਿ ਆਪ ਹੀ ਆਪ ਹੀ ਪੱਤਰਕਾਰ ਬਣ ਜਾਏਗਾ ਤੇ ਆਪ ਹੀ ਪੁਲਿਸ ਪ੍ਰਸ਼ਾਸਨ ਬਣ ਜਾਏਗਾ ਤੇ ਉਹਦੇ ਕੱਪੜੇ ਉਤਰਵਾਏਗਾ। ਤੇ ਉਹਦੀ ਜਿਹੜੀ ਖਬਰ ਵੀ ਤੁਸੀਂ ਦੇਖ ਸਕਦੇ ਹੋ ਜਿਹੜੀ ਉਹਦੇ ਚੈਨਲ ਤੇ ਚੱਲ ਰਹੀ ਹੈ। ਮੇਰੇ ਕੋਲ ਵੀਡੀਓ ਹੈ, ਮੈਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣਾ ਚਾਹੁੰਦਾ। ਉਹਦੇ ਖਬਰ ਚੱਲ ਰਹੀ ਹੈ ਸਿਰਫ ਜਦੋਂ ਉਹਨੂੰ ਚਾਰ ਬੰਦਿਆਂ ਨੇ ਫੜਿਆ ਹੁੰਦਾ। ਤੇ ਜਿਹੜੀ ਚੀਜ਼ ਮੈਂ ਤੁਹਾਨੂੰ ਦਿਖਾਉਣ ਲੱਗਾ ਵਾਂ, ਆਹ ਦੇਖ ਸਕਦੇ ਹੋ, ਸਿਰਫ ਉਹਨੇ ਆਹ ਖਬਰ ਚਲਾਈ ਹੈ, ਠੀਕ ਹੈ। ਆਹ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਦਮਾਸ਼ੀ ਜਿਹੜੀ ਹੈ।
ਕੈਮਰੇ ਨਹੀਂ ਕਰੋ।
ਆਹ ਦੇਖੋ, ਕੱਪੜੇ ਬੰਦੇ ਦੇ ਉਤਰਵਾਏ ਜਾਂਦੇ ਆ। ਕਿੰਨੇ ਅਧਿਕਾਰ ਦੇ ਦਿੱਤਾ ਇਹਨਾਂ ਪ੍ਰੈਸ ਰਿਪੋਰਟਰਾਂ ਨੂੰ ਕੱਪੜੇ ਉਤਰਵਾਉਣ ਦਾ? ਉਸ ਤੋਂ ਬਾਅਦ ਜਿਹੜਾ ਟੋਪੀ ਵਾਲਾ ਬੰਦਾ ਹੈ, ਜਿਹੜਾ ਇਸਦੇ ਨਾਲ ਟੋਪੀ ਵਾਲਾ ਬੰਦਾ ਜਿਹੜਾ ਜੇਬਾਂ 'ਚ ਹੱਥ ਮਾਰ ਰਿਹਾ ਆ, ਪਿੱਛੇ ਜਿਹੜਾ ਖੜਾ, ਉਹ ਬੋਨਟ ਜਿਹੜਾ ਇੱਕ ਮੱਛੀ ਵੇਚਣ ਵਾਲੇ ਬੰਦੇ ਦਾ ਬੋਨਟ ਜਿਹੜਾ ਉਹ ਆਪਣੀ ਜੇਬ ਦੇ ਵਿੱਚ ਪਾ ਕੇ ਨਾਲ ਹੀ ਲੈ ਜਾਂਦਾ। ਉਸਦੀ ਧੀ ਵੱਲੋਂ ਦੱਸਿਆ ਗਿਆ। ਅਸੀਂ ਆ ਕੇ ਜਦੋਂ ਆਪਣੀ ਖਬਰ ਕਰਨ ਲੱਗੇ, ਨੂੰ ਪਤਾ ਲੱਗਿਆ ਕਿ ਮੇਰੇ ਭੇਤ ਖੁੱਲਣਗੇ, ਇਹ ਉੱਥੇ ਆ ਕੇ ਹਾਈ ਵੋਲਟ ਡਰਾਮਾ ਕਰਨਾ ਸਟਾਰਟ ਕਰ ਦਿੰਦਾ। ਇੱਕ ਲਿਖ ਰਿਹਾ ਕਿ ਆਟੋ ਵਾਲੇ ਤੇ ਝਾਕੀਆਂ ਵਾਲੇ ਬਣੇ ਪੱਤਰਕਾਰ। ਮੈਨੂੰ ਪੁੱਛਣਾ ਚਾਹੁੰਦਾ, ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣ ਸਕਦੇ ਨੇ ਕਿ ਜੇ ਤੇਰੇ ਵਰਗੇ ਨੂੰ ਨੱਥ ਪਾਉਣ ਵਾਸਤੇ ਆਟੋ ਵਾਲਾ ਪੱਤਰਕਾਰ ਬਣਨ ਲੱਗਾ ਤੇ ਕੋਈ ਵੱਡੀ ਗੱਲ ਨਹੀਂ ਹੈਗੀ। ਜੇ ਪੱਤਰਕਾਰ ਭਾਈਚਾਰੇ ਦਾ ਨਾਮ ਖਰਾਬ ਕਰਨ ਵਾਸਤੇ ਇਹੋ ਜਿਹਾ ਪੱਤਰਕਾਰ ਪੈਦਾ ਹੁੰਦਾ ਤੇ ਉਸ ਨੂੰ ਠੱਲ ਪਾਉਣ ਵਾਸਤੇ ਫਿਰ ਰੋਹਿਤ ਅਰੋੜਾ ਤੇ ਤੁਸੀਂ ਵੱਡੇ ਪੱਤਰਕਾਰ, ਜਿੰਨੇ ਵੀ ਮੇਰੇ ਸਤਿਕਾਰਯੋਗ ਪੱਤਰਕਾਰ ਖੜੇ ਹੋ, ਜਿਹੜੀ ਬਾਕੀ ਸੱਚ ਦੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾਉਂਦੇ ਹੋ, ਮੈਨੂੰ ਮਾਣ ਹੈ ਤੁਹਾਡੇ ਤੇ। ਤੇ ਇਹੋ ਜਿਹੇ ਦਾ ਤਾਂ ਪੱਤਾ ਸਾਫ਼ ਹੋਣਾ ਹੀ ਹੋਣਾ।
ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਵਾ?
ਲੋਕਤੰਤਰ ਦੀ ਕਚਹਿਰੀ ਵਿੱਚ ਅਕਸਰ ਲੋਕਾਂ ਦਾ ਇਨਸਾਫ ਕਰਦਾ ਪੱਤਰਕਾਰ, ਤੇ ਅੱਜ ਲੋਕਾਂ ਤੋਂ ਹੀ ਪੈਸੇ ਹਥਿਆਏ ਜਾ ਰਿਹਾ, ਕੀ ਕਹਿਣਾ?
ਭਾਜੀ, ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਪੱਤਰਕਾਰ ਭਾਈਚਾਰਾ ਤੁਸੀਂ ਹੋ। ਪੱਤਰਕਾਰ ਉਹ ਹੁੰਦਾ ਜਿਹੜਾ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾਉਂਦਾ। ਪੱਤਰਕਾਰ ਉਹ ਨਹੀਂ ਹੁੰਦਾ ਜਿਹੜਾ ਪੱਤਰਕਾਰ ਦੀ ਆੜ ਦੇ ਵਿੱਚ ਬਲੈਕਮੇਲ ਕਰਕੇ ਆਪਣਾ ਪਰਿਵਾਰ ਪਾਲਦਾ। ਪਰ ਇੱਕ ਪੱਤਰਕਾਰ ਵਾਲੀ ਗੱਲ ਜ਼ਰੂਰ ਉਹਨੇ ਕੀਤੀ ਕਿ ਵੀ ਨਿਊਜ਼ ਭਾਰਤ ਚੈਨਲ ਵਾਲੇ ਦੀ ਜਾਂਚ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ।
ਮੈਂ ਸੱਠ ਗਜ਼ ਦੇ ਮਕਾਨ 'ਚ ਰਹਿਣਾ, ਮੇਰੀ ਜਾਂਚ ਹੋਣੀ ਚਾਹੀਦੀ ਹੈ ਤਿੰਨ ਮਹੀਨੇ ਦੇ ਵਿੱਚ ਮੈਂ ਕੀ ਕਮਾਇਆ ਤੇ ਕੀ ਘਰੇ ਲੈ ਕੇ ਆਇਆ, ਖਾਤਿਆਂ ਦੀ ਜਾਂਚ ਹੋਣੀ ਚਾਹੀਦੀ ਹੈ। ਆਹ ਜਿਹੜਾ ਰਹਿਣ ਵਾਸਤੇ ਜਿਹਦੇ ਕੋਲ ਬਸੇਰਾ ਬਹੁਤ ਥੋੜਾ ਸੀ, ਅੱਜ ਕਿੱਥੋਂ ਪ੍ਰਾਪਰਟੀਆਂ ਆਈਆਂ, ਕਿੱਥੋਂ ਗੱਡੀਆਂ ਆਈਆਂ, ਕਿੱਥੇ ਮਹਿੰਗੇ ਦਫ਼ਤਰ ਸ਼ੀਸ਼ੇ ਵਾਲੇ ਬਣ ਗਏ, ਕਿੱਥੋਂ ਬਾਈਕਾਂ ਲਿੱਤੀਆਂ ਜਾ ਰਹੀਆਂ, ਕਿੱਥੋਂ ਕੀ ਕੀਤਾ ਜਾ ਰਿਹਾ, ਜਾਂਚ ਤਾਂ ਹੋਣੀ ਚਾਹੀਦੀ ਹੈ।
ਰੋਹਿਤ ਜੀ, ਤੁਸੀਂ ਇੱਕ ਗੱਲ ਕੀਤੀ ਸੀ ਪੱਖਿਆਂ ਵਾਲੀ।
ਪੱਖਿਆਂ ਵਾਲੀ ਗੱਲ ਯਾਰ ਤੁਸੀਂ ਵਾਰ-ਵਾਰ ਚੇਤੇ ਕਰਾਉਂਦੇ ਹੋ ਮੇਰੇ ਕੋਲ, ਜਿਹੜੀ ਕਿ ਉਹ ਚੀਜ਼ ਦੇ ਸਬੂਤ ਹੈ। ਇਹਦੇ ਦਫ਼ਤਰ ਦੇ ਵਿੱਚ ਆਇਆ ਮਿਲਨ, ਉਦੋਂ ਇਹਨਾਂ ਦਾ ਰਿਪੋਰਟਰ ਹੁੰਦਾ ਸੀ, ਜਿਹਨੂੰ ਇਹਨੇ ਕਿਹਾ ਵਾ ਕਿ ਉਹ ਆਪਣਾ, ਜਿਹਨੂੰ ਕਿਹਾ ਵਾ ਕਿ ਆਪਣਾ ਝਾਕੀਆਂ ਵਾਲਾ ਪੱਤਰਕਾਰ।
ਝਾਕੀਆਂ ਵਾਲਾ।
ਮਿਲਨ ਜੀ ਇਹਨਾਂ ਦੇ ਦਫ਼ਤਰ ਦੇ ਵਿੱਚ ਹੁੰਦੇ ਸੀ, ਵਧੀਆ ਪਿਆਰ ਸੀਗਾ ਮਿਲਨ ਜੀ ਦੇ ਨਾਲ। ਮਿਲਨ ਜੀ ਨੂੰ ਬੁਲਾਉਣਾ ਚਾਹਾਂਗਾ। ਮਿਲਨ ਜੀ ਇੱਧਰ ਆਓ ਮਾੜਾ ਜਿਹਾ। ਮਿਲਨ ਜੀ, ਜਿਹੜੇ ਉਹਦੇ ਦਫ਼ਤਰ 'ਚ ਪੱਖੇ ਲੱਗੇ ਆ, ਉਹ ਪੱਖੇ ਕੌਣ ਲੈ ਕੇ ਆਇਆ ਸੀ?
ਚਲੋ ਜੇ ਰੋਹਿਤ ਜੀ ਤੁਸੀਂ ਮੀਡੀਆ ਦੇ ਵਿੱਚ ਤੋਂ ਗੱਲ ਚੱਕੀ ਆ ਤਾਂ ਸਾਰਿਆਂ ਨੂੰ ਪਤਾ ਹੀ ਹੋਣਾ ਵਾ ਕਿ ਜਿਵੇਂ ਚਲੋ ਮੈਂ ਉਹਨਾਂ ਦੇ ਵਿੱਚ ਪੰਜ ਤੋਂ ਛੇ ਮਹੀਨੇ, ਮੈਂ ਛੇ ਤੋਂ ਸੱਤ ਮਹੀਨੇ ਕੰਮ ਕੀਤਾ ਵਾ, ਲੇਕਿਨ ਮੈਂ ਦੱਸਣਾ ਚਾਹੁੰਦਾ ਕਿ ਮੈਂ ਪੰਜ ਮਹੀਨੇ ਪੂਰੇ ਟੋਟਲ ਫ੍ਰੀ ਕੰਮ ਕੀਤਾ ਵਾ। ਉਹਨੂੰ ਇੰਨਾ ਨਹੀਂ ਹੋਇਆ ਕਿ ਮੈਂ ਪੰਜ ਮਹੀਨੇ ਦੀ ਵੀ ਚੱਲ ਭਰਾ ਨੂੰ ਕੁਝ ਦਿੰਦਾ ਰਵਾਂ ਮੈਂ। ਚਲੋ ਮੈਂ ਆਪਣਾ ਵੱਡਾ ਭਰਾ ਸਮਝ ਕੇ ਉਹਨਾਂ ਫਿਰ ਵੀ ਕੰਮ ਮੋਢੇ ਨਾਲ ਮੋਢਾ ਲਾ ਕੇ ਖੜਾ, ਚਲੋ ਕੰਮ ਕੀਤਾ ਹਨਾ। ਖਬਰਸਾਰ ਉਹਦਾ ਚੈਨਲ ਤੇ ਪਹਿਲਾ ਲੋਗੋ ਮੈਂ ਫੜਿਆ ਸੀਗਾ, ਲੇਕਿਨ ਜਦੋਂ ਪਹਿਲੇ ਖਬਰ ਤੇ ਮੈਂ ਖਬਰ ਕੀਤੀਆਂ ਨੇ, ਉਸ ਤੋਂ ਬਾਅਦ ਜਿੰਨੀਆਂ ਵੀ ਚਲੋ ਜਿੰਨੀਆਂ ਵੀ ਉਹਨੇ ਖਬਰਾਂ ਕੀਤੀਆਂ, ਹਜ਼ਾਰ ਦੋ ਹਜ਼ਾਰ ਕੁਛ ਨਹੀਂ ਹੁੰਦਾ ਮਹੀਨੇ ਵਿੱਚ ਦੇਣ ਦਾ, ਦੋ ਤਿੰਨ ਹਜ਼ਾਰ ਦੇਤਾ। ਲੇਕਿਨ ਛੇਵੇਂ ਤੋਂ ਸੱਤਵੇਂ ਮਹੀਨੇ ਦਸ ਹਜ਼ਾਰ ਰੁਪਏ ਸੈਲਰੀ ਲਾਈ ਸੀ, ਜਿਹਦੇ ਵਿੱਚੋਂ ਗਿਆਰ੍ਹਵੇਂ ਮਹੀਨੇ ਜਾ ਕੇ ਚਲੋ ਮੇਰੇ ਜਗਰਾਤੇ ਦਾ ਕੰਮ ਸੀਗਾ, ਸਭ ਨੂੰ ਪਤਾ ਮੈਂ ਪੱਚੀ ਛੱਬੀ ਛੱਬੀ ਸਾਲ ਹੋ ਗਏ ਮੈਨੂੰ ਕੰਮ ਕਰਦੇ, ਕਿਉਂਕਿ ਛੱਬੀ ਤੋਂ ਉਸ ਤੋਂ ਬਾਅਦ ਇਸ ਬੰਦੇ ਨੇ ਮੇਰੇ ਕੋਲੋਂ ਗਿਆਰ੍ਹਵੇਂ ਮਹੀਨੇ ਦੇ ਵਿੱਚ ਚਾਰ ਮਹੀਨੇ ਦੀ ਮੈਨੂੰ ਤਨਖਾਹ, ਚਾਰ ਦਿਨ ਤਨਖਾਹ ਦਿੱਤੀ, ਯਾਨੀ ਕਿ ਚਾਰ ਹਜ਼ਾਰ ਮੈਨੂੰ ਮੋੜਿਆ ਵਾ, ਛੇ ਹਜ਼ਾਰ ਰੁਪਏ ਵਿੱਚੋਂ ਕੱਢ ਲਿਆ ਸੈਲਰੀ ਦੇ ਵਿੱਚੋਂ। ਜਦ ਕਿ ਮੈਂ ਪਹਿਲੇ ਜਿੰਨੇ ਵੀ ਮੈਂ ਚੈਨਲ ਕੀਤੇ ਨਾ, ਮੈਂ ਉਹਨਾਂ ਭਰਾਵਾਂ ਦੀ ਤਾਰੀਫ ਕਰਦਾ ਕਿ ਉਹਨਾਂ ਨੇ ਮੇਰਾ ਕਦੀ ਪੈਸਾ ਨਹੀਂ ਰੋਕਿਆ ਸੀ, ਲੇਕਿਨ ਇਸ ਬੰਦੇ ਨੇ ਮੇਰਾ ਛੇ ਹਜ਼ਾਰ ਰੁਪਈਆ ਛੇ ਹਜ਼ਾਰ ਰੁਪਇਆ ਮੇਰਾ ਕੱਟਿਆ ਔਰ ਚਾਰ ਹਜ਼ਾਰ ਰੁਪਏ ਮੈਨੂੰ ਦਿੱਤਾ।
ਮਿਲਨ ਜੀ, ਮੈਂ ਤੁਹਾਨੂੰ ਇਹ ਗੱਲ ਪੁੱਛ ਰਿਹਾ ਕਿ ਤੁਸੀਂ ਉਦੋਂ ਚੈਨਲ 'ਚ ਕੰਮ ਕਰਦੇ ਸੀਗੇ, ਤੁਹਾਨੂੰ ਯਾਦ ਹੋਏਗਾ ਸ਼ਾਇਦ, ਪੱਖੇ ਕੌਣ ਲੈ ਕੇ ਆਇਆ ਸੀ ਜਾ ਕੇ?
ਇਹ ਪੱਖੇ ਤੁਸੀਂ ਜਦੋਂ ਆਏ ਸੀਗੇ, ਮੈਂ ਤੁਹਾਨੂੰ ਹੁਣ ਚਲੋ ਕਹਿ ਹੀ ਦਿੰਦਾ, ਪੱਖੇ ਜਦੋਂ ਤੁਸੀਂ ਦਫ਼ਤਰ ਆਏ ਸੀਗੇ, ਜਦੋਂ ਪੱਖੇ ਨਹੀਂ ਲੱਗੇ ਸੀ ਦਫ਼ਤਰ ਵਿੱਚ ਹਨਾ, ਤਾਂ ਉਦੋਂ ਮੈਨੂੰ ਇਹਨਾਂ ਨੇ ਕਿਹਾ, ਤੁਸੀਂ ਕਿਹਾ ਸੀ ਵੀ ਚਲੋ ਪੱਖੇ ਮੈਂ ਦੇ ਦੇਣਾ, ਟਿੱਬਾ ਰੋਡ ਤੋਂ ਪੱਖੇ ਲੈ ਕੇ ਆਏ ਤਾਂ ਜਾ ਕੇ ਪੱਖੇ ਲੱਗੇ ਦਫ਼ਤਰ।
ਮੰਗੇ ਕਿੰਨੇ ਸੀਗੇ ਪੱਖੇ?
ਵਿਸ਼ਾਲ ਕਪੂਰ ਨੇ।
ਵਿਸ਼ਾਲ ਕਪੂਰ ਦੀ ਔਕਾਤ ਪੱਖੇ ਲਵਾਉਣ ਦੀ ਦਫ਼ਤਰ 'ਚ ਨਹੀਂ ਹੈਗੀ। ਜਿਹੜਾ ਬਲੈਕਮੇਲਰ ਪੱਤਰਕਾਰ, ਸੌਰੀ ਬਲੈਕਮੇਲਰ ਇਨਸਾਨ ਹੈ ਵਿਸ਼ਾਲ ਕਪੂਰ, ਉਸਦੀ ਔਕਾਤ ਪੱਖੇ ਲਵਾਉਣ ਦੀ ਨਹੀਂ ਹੈਗੀ ਤੇ ਉਹ ਟੈਂਪੂ ਵਾਲਾ ਬਣਿਆ ਪੱਤਰਕਾਰ। ਮਾਈਕ ਕਿੰਨੇ ਫੜਾਇਆ, ਪੱਤਰਕਾਰ ਬਣਾਇਆ ਕਿੰਨੇ? ਗੱਲਾਂ ਕਰਦਾ ਵੱਡੀਆਂ, ਕੂਲ ਲਿਪਾਂ ਲਾਣੀਆਂ, ਲੋਕਾਂ ਦੀਆਂ ਦੁਕਾਨਾਂ ਤੋਂ ਕੂਲ ਲਿਪਾਂ ਚੱਕ ਲੈਣੀਆਂ, ਜੋ ਕਿ ਉਹ ਵੀ ਬਹੁਤ ਜਲਦੀ ਖੁਲਾਸਾ ਕਰਾਂਗਾ, ਹੋਰ ਵੀ ਬੜੇ ਖੁਲਾਸੇ ਹੋਣਗੇ। ਇੱਕ ਪਰਿਵਾਰ ਪਹੁੰਚਿਆ ਜਿਹਦਾ ਕਿ ਵੀਹ ਹਜ਼ਾਰ ਰੁਪਈਆ ਉਸ ਹੈਂਡੀਕੈਪ ਦਾ ਲੈ ਕੇ ਉਸ ਦਾ ਵੀ ਕੰਮ ਨਹੀਂ ਕੀਤਾ।
ਇਦਾਂ ਦੇ ਬਹੁਤ ਪਰਿਵਾਰ ਪਹੁੰਚਦੇ ਨੇ, ਤੁਹਾਡੇ ਪੱਤਰਕਾਰ ਭਾਈਚਾਰੇ ਕੋਲ ਹੀ ਪਹੁੰਚਣਗੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇਦਾਂ ਦੇ ਬਲੈਕਮੇਲਰਾਂ ਨੂੰ ਨੱਥ ਪਾਉਣ ਵਾਸਤੇ ਪੱਤਰਕਾਰ ਭਾਈਚਾਰਾ ਇਕੱਠਾ ਹੋ ਗਿਆ। ਬਸ ਇੰਨੀ ਗੱਲ ਕਹਿੰਦੇ ਹੋਏ
ਰੋਹਿਤ ਜੀ, ਮੈਂ ਕੱਲ ਤੁਹਾਨੂੰ ਹੋਰ ਦੱਸਣੀ ਚਾਹੁੰਦਾ, ਤੁਸੀਂ ਝਾਕੀਆਂ ਦਾ ਜ਼ਿਕਰ ਕੀਤਾ, ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਮੈਂ ਪੱਚੀ ਛੱਬੀ ਸਾਲ ਹੋ ਗਏ। ਮੈਂ ਇਹਨੂੰ ਪੁੱਛਣਾ ਚਾਹੁੰਦਾ ਕਿ ਪਹਿਲੀ ਗੱਲ ਜਿਹੜੀ ਅਖਬਾਰ ਦੇ ਵਿੱਚ ਉਹ ਕਟਿੰਗ ਦੀ ਫੋਟੋ ਛਾਪੀ ਹੈ, ਜਿਹੜੀ ਕਿ ਪੰਜ ਤੋਂ ਆਟੋ ਵਾਲਾ ਬਣ ਗਿਆ ਪੱਤਰਕਾਰ, ਪੈਂਚਰ ਲਗਾਉਣ ਵਾਲਾ ਪੱਤਰਕਾਰ ਬਣ ਗਿਆ, ਕਿ ਝਾਕੀਆਂ ਵਾਲਾ ਪੱਤਰਕਾਰ ਬਣ ਗਿਆ, ਕਿ ਜਦੋਂ ਮੈਂ ਛੇ ਮਹੀਨੇ ਕੰਮ ਕਰਦਾ ਸੀ ਤੁਹਾਡੇ ਚੈਨਲ ਦੇ ਵਿੱਚ, ਕੀ ਮੈਂ ਉਦੋਂ ਝਾਕੀਆਂ ਨਹੀਂ ਕਰਦਾ ਸੀਗਾ? ਮੈਂ ਹੁਣ ਵੀ ਝਾਕੀਆਂ ਕਰਦਾ। ਮੈਂ ਪੱਚੀ ਛੱਬੀ ਸਾਲ ਹੋ ਗਏ ਮੈਨੂੰ ਕੰਮ ਕਰਦੇ, ਮੈਂ ਹੁਣ ਵੀ ਝਾਕੀਆਂ ਕਰਦਾ, ਮੈਂ ਹੁਣ ਵੀ ਕਿਸੇ ਚੈਨਲ 'ਚ ਕੰਮ ਕਰਦਾ। ਕਹਿੰਦੇ ਕਿ ਜਦੋਂ ਬਾਬਾ ਗੁੱਡੀ ਚੜਾਉਣ ਲੱਗਦਾ ਨਾ, ਤੇ ਪਿੱਛੇ ਕਈ ਦੁਸ਼ਮਣ ਐਸੇ ਖੜੇ ਹੋ ਜਾਂਦੇ ਨੇ।
ਤੁਣਕਾ ਤੁਣਕਾ ਕਰਕੇ ਗੁੱਡੀ ਚੜਦੀ ਹੁੰਦੀ ਆ, ਪਰ ਇਹੋ ਜਿਹੇ ਬਲੈਕਮੇਲਰਾਂ ਤੋਂ ਬਿਨਾਂ ਉਹ ਗੁੱਡੀ ਜਿਹੜੀ ਆ ਥੱਲੇ ਨਹੀਂ ਉਤਰਦੀ ਹੁੰਦੀ, ਉਹ ਆਪ ਹੀ ਥੱਲੇ ਉਤਰ ਜਾਂਦੇ ਆ ਜਿਹੜੇ ਕਿ ਇਦਾਂ ਦੀ ਗੁੱਡੀ ਨੂੰ ਥੱਲੇ ਉਤਾਰਨ ਦੀ ਕੋਸ਼ਿਸ਼ ਕਰਦੇ ਆ। ਤੇ ਜਿਸ ਦੀ ਜਿਸ ਦੀ ਅਖਬਾਰ ਦੀ ਜਿਹੜੀ ਪੰਜਾਬੀ ਦੇ ਸ਼ਬਦ ਨਹੀਂ ਮਿਲਦੇ, ਉਹ ਕਿਸੇ ਨਾਲ ਕੀ ਮਿਲੇਗਾ, ਤੁਹਾਨੂੰ ਪਤਾ ਹੀ ਹੈ।
ਠੀਕ ਹੈ, ਠੀਕ ਹੈ।
कपूर
क्या किया?
जो गलत किए हैं उनके हमने कंप्लेन कर दिए हैं सात नंबर थाने में।
कहाँ पर? अच्छा।
आज हमने कंप्लेन किया, हमको उम्मीद है कि हमको सब
सर मामला क्या है ये बताइए, ब्रीफ कीजिए पूरा। क्या मामला था, कैसे कैसे आपसे रिश्वत की मांग की गई, पूरा?
हमको रिश्वत की मांग किया गया था दस हजार रुपया।
हाँ जी।
ठीक है, हमने वो दस हजार रुपया दिया और विशाल कपूर जो है वो मुकर गया था। लेकिन हमारे पास गवाह है जिसके सामने मैंने दिया हूँ, ठीक है, उसका नाम है दिलीप सहनी, प्रधान है झुग्गी का।
सबूत है उसका आपके यहाँ? हम्म।
उनके सामने मैंने उनके हाथ में दिया हूँ, उनका सबूत है। ठीक है, तो हमने फिर कंप्लेन किए हैं सात नंबर थाने में। हमको आश्वासन है कि हमको इंसाफ मिलेगा। सर जी बोले हैं कि बहुत जल्दी इंसाफ आपको मिलेगा, हमको उम्मीद है कि इंसाफ मिलेगा। ठीक है।
ठीक है, ठीक है।
कैसे दिए?